ਅਮਰੀਕਾ ਦੀਆਂ ਖਬਰਾਂ ਵੱਲ ਆਈਏ ਤੇ ਬਹੁਤ ਹੀ ਦੁਖਦਾਈ ਖਬਰ ਜਿਹੜੀ ਆ ਪਿਛਲੇ ਵੀਕਐਂਡ ਦੇ ਦੌਰਾਨ ਵਾਪਰੀ ਹੈਗੀ ਆ। Colorado ਦੇ ਵਿੱਚ ਜਿਊਸ਼ ਮੂਲ ਦੇ ਲੋਕ ਜੋ ਆ ਉਹ ਇੱਕ ਆਪਣੀ ਜਿਹੜੀ ਪਰੇਡ ਕੱਢ ਰਹੇ ਸੀ, ਜਿੱਥੇ ਇੱਕ ਬੰਦੇ ਨੇ ਉਹਨਾਂ ਤੇ ਅੱਗ ਦੀ ਜਿਹੜੀ ਆ ਬੋਤਲ ਜਿਹਦੇ 'ਚ ਤੇਲ ਪਾਇਆ ਹੁੰਦਾ ਉਹ ਸਿੱਟੀ, ਜਿਹਦੇ ਨਾਲ ਅੱਠ ਜਾਣੇ ਬਹੁਤ ਬੁਰੀ ਤਰ੍ਹਾਂ ਫੱਟੜ ਹੋ ਗਏ ਹੈਗੇ ਆ। ਵਾਸ਼ਿੰਗਟਨ ਪੋਸਟ ਇਹ ਰਿਪੋਰਟ ਕਰ ਰਿਹਾ ਵੀ ਜਿਸ ਬੰਦੇ ਨੇ ਇਹ ਅਟੈਕ ਕੀਤਾ ਆ ਉਹ ਪੰਤਾਲੀ ਸਾਲਾਂ ਦਾ ਮੁਹੰਮਦ ਸੈਬਰੀ ਸੋਲੀਮਾਨ ਕਰਕੇ ਦੱਸਿਆ ਜਾ ਰਿਹਾ ਹੈ। ਉਸ ਨੂੰ ਬੋਲਡਰ ਕਾਉਂਟੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ ਤੇ ਉਹਦੀ ਜਿਹੜੀ ਹੀਅਰਿੰਗ ਆ ਅੱਜ ਇੱਕ ਵੱਜ ਕੇ ਤੀਹ ਮਿੰਟ ਦੇ ਉੱਤੇ ਸੋਮਵਾਰ ਨੂੰ ਯਾਨੀ ਕਿ ਹੋਣੀ ਹੈਗੀ ਆ। ਕਹਿੰਦੇ ਵੀ ਉਸ ਟਾਈਮ ਦੇ ਉੱਤੇ ਉਸਨੇ ਪਾਲਸਤੀਨ ਨੂੰ ਆਜ਼ਾਦ ਕਰਨ ਦੇ ਜਿਹੜੇ ਨਾਅਰੇ ਵੀ ਲਾਏ ਤੇ ਨਾਲ ਦੀ ਨਾਲ ਜਿਹੜਾ ਆ ਉਹ ਬੋਟਲ ਬੰਬ ਆ ਉਹ ਸਿੱਟ ਦਿੱਤਾ, ਜਿਹਦੇ ਨਾਲ ਅੱਠ ਲੋਕ ਜਿਹੜੇ ਆ ਕਾਫੀ ਫੱਟੜ ਹੋ ਗਏ ਹੈਗੇ ਆ। ਸੋ ਇਹਦੇ ਚ ਕਹਿੰਦੇ ਮੋਲੋਟੋਵ ਕਾਕਟੇਲ ਸੀਗੀ ਉਸ ਬੋਤਲ ਦੇ ਵਿੱਚ ਪਾਈ ਹੋਈ ਤੇ ਉਸ ਨੇ ਐਂਟੀ ਜਿਊਸ਼ ਸਲਰਸ ਜਿਹੜੇ ਆ ਯੂਜ਼ ਕੀਤੇ ਹੈਗੇ ਆ। ਸੋ ਵਿਕਟਮਸ ਨੂੰ ਦੱਸਿਆ ਗਿਆ ਆ ਉਹਨਾਂ ਦੀ ਏਜ ਬਵੰਜਾ ਸਾਲ ਤੋਂ ਲੈ ਕੇ ਅਠਾਸੀ ਸਾਲ ਤੱਕ ਹੈਗੀ ਆ। ਕੁਝ ਵਿਕਟਮ ਜੋ ਸੀ ਉਹ ਨਾਜ਼ੀ ਕੈਂਪ ਵੀ ਉਹਨਾਂ ਨੇ ਵਿੱਚ ਉਹ ਉਹਨਾਂ ਨੂੰ ਰੱਖਿਆ ਗਿਆ ਸੀਗਾ, ਜਿਹੜੇ ਉੱਥੋਂ ਬਚ ਕੇ ਨਿਕਲ ਗਏ ਸੀ। ਬਹੁਤ ਸਾਰੇ ਲੋਕ ਆਪਣੀ ਲਾਈਫ ਨੂੰ ਬਚਾਉਣ ਦੇ ਲਈ ਉੱਥੋਂ ਭੱਜਦੇ ਵੀ ਦੇਖੇ ਗਏ। ਸੋ ਇਹ ਇੱਕ ਜਿਹੜਾ ਮੁੱਦਾ ਹੈ ਹੁਣ ਜਿਸ ਹਿਸਾਬ ਦੇ ਨਾਲ ਐਂਟੀ ਇਮੀਗ੍ਰੈਂਟ ਮੁੱਦਾ ਚੱਲ ਰਿਹਾ, ਉਹਦੇ ਉੱਤੇ ਇੱਕ ਤਰ੍ਹਾਂ ਨਾਲ ਤੇਲ ਪਾਉਣ ਵਾਲੀ ਗੱਲ ਹੋਰ ਹੋਈ ਹੈਗੀ ਆ ਵੀ ਇੱਦਾਂ ਦੇ ਸਦਾਈ ਬੰਦੇ ਨੇ ਜਿਹੜਾ ਇਹ ਐਕਟ ਕੀਤਾ ਤੇ ਉਹਦੇ ਨਾਲ ਜਿਹੜੇ ਲੋਕ ਆ ਹੋਰ ਐਂਟੀ ਇਮੀਗ੍ਰੈਂਟ ਜਾਂ ਐਂਟੀ ਜੋ ਅਨਡਾਕੂਮੈਂਟਡ ਲੋਕ ਹੈਗੇ ਉਹਨਾਂ ਦੇ ਅਗੇਂਸਟ ਵੇਵ ਚੱਲੂਗੀ, ਹੋਰ ਉਹ ਜ਼ੋਰ ਜ਼ਿਆਦਾ ਫੜੂਗੀ। ਸੋ ਆਫੀਸ਼ੀਅਲਸ ਨੇ ਇਹ ਕਿਹਾ ਵੀ ਹਜੇ ਵੀ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ, ਪਰ ਇਹ ਪਤਾ ਚੱਲਿਆ ਵੀ ਇਹ ਬੰਦਾ ਇਲੀਗਲੀ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ।
ਜੀ ਜੀ।
ਅਮਰੀਕਾ ਦੀਆਂ ਖਬਰਾਂ ਵੱਲ ਆਈਏ ਤੇ ਬਹੁਤ ਹੀ ਦੁਖਦਾਈ ਖਬਰ ਜਿਹੜੀ ਆ ਪਿਛਲੇ ਵੀਕਐਂਡ ਦੇ ਦੌਰਾਨ ਵਾਪਰੀ ਹੈਗੀ ਆ। Colorado ਦੇ ਵਿੱਚ ਜਿਊਸ਼ ਮੂਲ ਦੇ ਲੋਕ ਜੋ ਆ ਉਹ ਇੱਕ ਆਪਣੀ ਜਿਹੜੀ ਪਰੇਡ ਕੱਢ ਰਹੇ ਸੀ, ਜਿੱਥੇ ਇੱਕ ਬੰਦੇ ਨੇ ਉਹਨਾਂ ਤੇ ਅੱਗ ਦੀ ਜਿਹੜੀ ਆ ਬੋਤਲ ਜਿਹਦੇ 'ਚ ਤੇਲ ਪਾਇਆ ਹੁੰਦਾ ਉਹ ਸਿੱਟੀ, ਜਿਹਦੇ ਨਾਲ ਅੱਠ ਜਾਣੇ ਬਹੁਤ ਬੁਰੀ ਤਰ੍ਹਾਂ ਫੱਟੜ ਹੋ ਗਏ ਹੈਗੇ ਆ। ਵਾਸ਼ਿੰਗਟਨ ਪੋਸਟ ਇਹ ਰਿਪੋਰਟ ਕਰ ਰਿਹਾ ਵੀ ਜਿਸ ਬੰਦੇ ਨੇ ਇਹ ਅਟੈਕ ਕੀਤਾ ਆ ਉਹ ਪੰਤਾਲੀ ਸਾਲਾਂ ਦਾ ਮੁਹੰਮਦ ਸੈਬਰੀ ਸੋਲੀਮਾਨ ਕਰਕੇ ਦੱਸਿਆ ਜਾ ਰਿਹਾ ਹੈ। ਉਸ ਨੂੰ ਬੋਲਡਰ ਕਾਉਂਟੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ ਤੇ ਉਹਦੀ ਜਿਹੜੀ ਹੀਅਰਿੰਗ ਆ ਅੱਜ ਇੱਕ ਵੱਜ ਕੇ ਤੀਹ ਮਿੰਟ ਦੇ ਉੱਤੇ ਸੋਮਵਾਰ ਨੂੰ ਯਾਨੀ ਕਿ ਹੋਣੀ ਹੈਗੀ ਆ। ਕਹਿੰਦੇ ਵੀ ਉਸ ਟਾਈਮ ਦੇ ਉੱਤੇ ਉਸਨੇ ਪਾਲਸਤੀਨ ਨੂੰ ਆਜ਼ਾਦ ਕਰਨ ਦੇ ਜਿਹੜੇ ਨਾਅਰੇ ਵੀ ਲਾਏ ਤੇ ਨਾਲ ਦੀ ਨਾਲ ਜਿਹੜਾ ਆ ਉਹ ਬੋਟਲ ਬੰਬ ਆ ਉਹ ਸਿੱਟ ਦਿੱਤਾ, ਜਿਹਦੇ ਨਾਲ ਅੱਠ ਲੋਕ ਜਿਹੜੇ ਆ ਕਾਫੀ ਫੱਟੜ ਹੋ ਗਏ ਹੈਗੇ ਆ। ਸੋ ਇਹਦੇ ਚ ਕਹਿੰਦੇ ਮੋਲੋਟੋਵ ਕਾਕਟੇਲ ਸੀਗੀ ਉਸ ਬੋਤਲ ਦੇ ਵਿੱਚ ਪਾਈ ਹੋਈ ਤੇ ਉਸ ਨੇ ਐਂਟੀ ਜਿਊਸ਼ ਸਲਰਸ ਜਿਹੜੇ ਆ ਯੂਜ਼ ਕੀਤੇ ਹੈਗੇ ਆ।
ਸੋ ਵਿਕਟਮਸ ਨੂੰ ਦੱਸਿਆ ਗਿਆ ਹੈ ਉਹਨਾਂ ਦੀ ਏਜ ਬਵੰਜਾ ਸਾਲ ਤੋਂ ਲੈ ਕੇ ਅਠਾਸੀ ਸਾਲ ਤੱਕ ਹੈਗੀ ਆ। ਕੁਝ ਵਿਕਟਮ ਜੋ ਸੀ ਉਹ ਨਾਜ਼ੀ ਕੈਂਪ ਵੀ ਉਹਨਾਂ ਨੇ ਵਿੱਚ ਉਹ ਉਹਨਾਂ ਨੂੰ ਰੱਖਿਆ ਗਿਆ ਸੀਗਾ, ਜਿਹੜੇ ਉੱਥੋਂ ਬਚ ਕੇ ਨਿਕਲ ਗਏ ਸੀ। ਬਹੁਤ ਸਾਰੇ ਲੋਕ ਆਪਣੀ ਲਾਈਫ ਨੂੰ ਬਚਾਉਣ ਦੇ ਲਈ ਉੱਥੋਂ ਭੱਜਦੇ ਵੀ ਦੇਖੇ ਗਏ। ਸੋ ਇਹ ਇੱਕ ਜਿਹੜਾ ਮੁੱਦਾ ਹੈ ਹੁਣ ਜਿਸ ਹਿਸਾਬ ਦੇ ਨਾਲ ਐਂਟੀ ਇਮੀਗ੍ਰੈਂਟ ਮੁੱਦਾ ਚੱਲ ਰਿਹਾ, ਉਹਦੇ ਉੱਤੇ ਇੱਕ ਤਰ੍ਹਾਂ ਨਾਲ ਤੇਲ ਪਾਉਣ ਵਾਲੀ ਗੱਲ ਹੋਰ ਹੋਈ ਹੈਗੀ ਆ ਵੀ ਇਦਾਂ ਦੇ ਸਦਾਈ ਬੰਦੇ ਨੇ ਜਿਹੜਾ ਇਹ ਐਕਟ ਕੀਤਾ ਤੇ ਉਹਦੇ ਨਾਲ ਜਿਹੜੇ ਲੋਕ ਆ ਹੋਰ ਐਂਟੀ ਇਮੀਗ੍ਰੈਂਟ ਜਾਂ ਐਂਟੀ ਜੋ ਅਨਡਾਕੂਮੈਂਟਡ ਲੋਕ ਹੈਗੇ ਉਹਨਾਂ ਦੇ ਅਗੇਂਸਟ ਵੇਵ ਚੱਲੂਗੀ, ਹੋਰ ਉਹ ਜ਼ੋਰ ਜ਼ਿਆਦਾ ਫੜੂਗੀ। ਸੋ ਆਫੀਸ਼ੀਅਲਸ ਨੇ ਇਹ ਕਿਹਾ ਵੀ ਹਜੇ ਵੀ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ, ਪਰ ਇਹ ਪਤਾ ਚੱਲਿਆ ਵੀ ਇਹ ਬੰਦਾ ਇਲੀਗਲੀ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ।
ਜੀ ਜੀ।